ਸਾਰੇ ਵੀਰ ਬਜਰੰਗੀ।
ॐ नाभ्यायासीदन्तरिक्षं तथा लोकं सहना भवतु सहनौ भुनक्तु सह ज्ञानवरदं सिद्धर्थं भिक्षां देहि च पार्वती माता च पार्वती देवी पिता देवो महेश्वरः बान्धवश्च भक्तश्च स्वदेशमुत्तमम्। ॐ हरिः ओम। स्वस्ति न इन्द्रो वृद्धश्रवाः स्वस्ति नः पूषा विश्ववेदाः स्वस्ति नस्तार्क्ष्योऽरिष्टनेमिः स्वस्ति नो बृहस्पतिर्दधातु। बृहत्विश्वामृतः पृश्निमातरः शुभञ्जावानं शुभजग्महग्निध्वा मनवः सूर्यचक्षुषो विश्वे नो देवा वसागुण्यः भद्रं कर्णे विष्णुयाम देवाः भद्रं पश्येम क्षभिस्त्राः स्थिर्यं देवहितं यदायुषतमिन शर्दुहन्ति देवा जत्रानचक्र जरसं तनु नाम पुत्राक्षत्रपुत्रं बुद्धिहारी सर्गन्तोः अदितिध्योरदितिरन्तर्माता सुतः समीहस्य ततनो अभयं नः पुरुषजातुदानि प्रस्व वीरभद्रं कन्यासं ध्रुवो शान्तिरन्तर् शान्तिपृथिवी शान्तिरापः शान्तिरोषधयः शान्तिः वनस्पतयः शान्तिर्विश्वे देवाः शान्तिर्ब्रह्म शान्तिः सर्वं शान्तिः शान्तिरेव शान्तिः सामा शान्तिरेधि। ॐ शान्ति शान्ति शान्तिर्भवतु। भगवते श्री सामुण्डा शिवाय नमः। नैवेद्यं निवेदयामि। ॐ प्राणे स्वाहा अपान स्वाहा व्यान।
ਸੋ ਅੱਜ ਸਮੁੱਚੀ ਟੀਮ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਸਾਲ ਦੀ ਸ਼ੁਰੂਆਤ ਕੀਤੀ ਹੈ, ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ ਵਾਲੇ। ਸੋ ਅ, ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਅੱਜ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਚਲੇਸ਼ਵਰ ਮੰਦਿਰ ਤੋਂ, ਨਤਮਸਤਕ ਹੋ ਕੇ ਗੁਰਦੁਆਰਾ ਸਾਹਿਬ ਦੇ ਨਤਮਸਤਕ ਹੋਏ ਨੇ ਤੇ ਅੱਜ ਉਹਨਾਂ ਨੇ ਸ਼ੁਰੂਆਤ ਕਰ ਦਿੱਤੀ ਹੈ। ਪਹਿਲਾਂ ਵੀ ਉਹਨਾਂ ਨੇ ਬੜੇ ਅਹ, ਸੇਵਾ ਭਾਵਨਾ ਵਾਲੇ ਦੇ ਕੰਮ ਕੀਤੇ ਨੇ, ਕੈਂਪ ਵੀ ਲਗਾਏ ਨੇ, ਲੋਕਾਂ ਦੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਰਹਿੰਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਅੱਜ ਫੇਰ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਤੇ ਜਿਹੜਾ ਸਾਲ ਲੰਘ ਗਿਆ ਏ ਉਹਦੇ ਵਿੱਚ ਕੀ ਉਹਨਾਂ ਨੇ ਕੀਤਾ ਸੀ ਤੇ ਹੁਣ ਜਿਹੜੀ ਨਵੀਆਂ ਅਹ, ਸ਼ੁਰੂਆਤ ਕੀਤੀ ਗਈ ਉਹਦੇ ਵਿੱਚ ਕੀ ਕਰਨ ਜਾ ਰਹੇ ਨੇ, ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਸਾਹਿਬ ਨਾਲ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੈਂ lion Rajiv Virk, ਪ੍ਰੈਜ਼ੀਡੈਂਟ ਲਾਇਨਸ ਕਲੱਬ ਬਟਾਲਾ ਸੇਵਾ ਸਫਾਇਰ।
ਜੀ ਜੀ ਪ੍ਰਧਾਨ ਜੀ, ਅੱਜ ਇਹ ਨਤਮਸਤਕ ਹੋ ਕੇ ਅਚਲੇਸ਼ਵਰ ਮੰਦਿਰ ਤੋਂ ਗੁਰਦੁਆਰਾ ਸਾਹਿਬ ਦੇ ਨਤਮਸਤਕ ਹੋ ਕੇ ਤੇ ਅੱਜ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਚਲੇਸ਼ਵਰ ਧਾਮ ਤੋਂ ਆਪਣਾ ਲਾਇਨਿਸਟਿਕ ਈਅਰ ਸ਼ੁਰੂ ਕੀਤਾ ਹੈ ਤੇ ਅਸੀਂ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰਾ ਸਾਲ ਜੋ ਲੋਕ ਭਲਾਈ ਦੇ ਕਾਰ ਕਰਦੇ ਰਹਾਂਗੇ, ਜਿਸ 'ਚ ਅਸੀਂ ਫੂਡ ਫੋਰ ਹੰਗਰ ਦੇ ਤਹਿਤ ਕੰਮ ਕਰਦੇ ਹਾਂ। ਅਠਤਾਲੀ ਮੰਥ ਸਾਨੂੰ ਰੈਗੂਲਰ ਹੋ ਗਏ ਨੇ ਤੇ ਅਗਸਤ ਦੇ ਵਿੱਚ ਅਸੀਂ ਇਹਦੀ ਗੋਲਡਨ ਜੁਬਲੀ ਮਨਾਉਣ ਜਾ ਰਹੇ ਹਾਂ ਤੇ ਪਚੱਤਰ ਫੈਮਿਲੀ ਨੂੰ ਹਰ ਮਹੀਨੇ ਅਸੀਂ ਆਟਾ ਦਿੰਦੇ ਹਾਂ ਆਪਣੇ ਮੈਂਬਰਾਂ ਦੇ ਸਹਿਯੋਗ ਨਾਲ। ਤੇ ਇਸ ਸਾਲ ਮੈਨੂੰ ਡਿਸਟ੍ਰਿਕਟ ਗਵਰਨਰ ਵੱਲੋਂ ਇੱਕ ਪੋਸਟ ਦਿੱਤੀ ਹੈ ਜਿਹੜੀ ਡਿਸਟ੍ਰਿਕਟ ਦੀ ਫੂਡ ਫੋਰ ਹੰਗਰ ਦੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਦੇ ਤਹਿਤ ਵੀ ਮੈਂ ਅਸੀਂ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਐਨਵਾਇਰਮੈਂਟ ਦੇ ਤਹਿਤ ਅਸੀਂ ਗਰੀਨਰੀ ਵਾਸਤੇ ਇੱਕ ਪਾਰਕ ਅਡੋਪਟ ਕੀਤਾ ਲਾਇਨਸ ਲਾਇਨਸ ਕਲੱਬ ਬਟਾਲਾ ਸੇਵਾ ਦੇ ਅੰਡਰ ਤੇ ਸਿਵਲ ਹਸਪਤਾਲ ਦੇ ਵਿੱਚ, ਜਿਹਦੇ ਵਿੱਚ ਅਸੀਂ ਉਹਦੀ ਸਾਰੀ ਕੇਅਰ ਟੇਕ ਕਰਾਂਗੇ। ਉਹਦੇ ਵਿੱਚ ਗਰੀਨਰੀ, ਲਾਈਟਸ, ਬੈਂਚਿਸ, ਸ਼ੈੱਡ, ਪਾਣੀ ਦੀ ਮਸ਼ੀਨ ਇੱਕ ਲਗਾ ਰਹੇ ਹਾਂ ਨਾਲ ਤੇ ਉਹ ਸਾਰਾ ਅ, ਸਾਡੇ ਮੈਂਬਰਾਂ ਦੇ ਸਹਿਯੋਗ ਨਾਲ ਹੋਏਗਾ। ਤੇ ਉਹਦੀ ਕੇਅਰ ਟੇਕ ਵਾਸਤੇ ਅਸੀਂ ਇੱਕ ਮਾਲੀ ਵੀ ਪ੍ਰੋਵਾਈਡ ਕਰਤਾ ਜਿਹੜਾ ਪਰਮਾਨੈਂਟ ਉਹਦੀ ਦੇਖਭਾਲ ਕਰੇਗਾ। ਇਸ ਦੇ ਨਾਲ ਅਸੀਂ ਸ਼ਹਿਰ ਦੇ ਵਿੱਚ ਵੀ ਹੋਰ ਵੀ ਟਰੀ ਪਲਾਂਟੇਸ਼ਨ ਕਰਨ ਜਾ ਰਹੇ ਹਾਂ। ਅਚਲ ਅਚਲੇਸ਼ਵਰ ਧਾਮ ਵੀ ਅਸੀਂ ਦਸ ਜੁਲਾਈ ਤੋਂ ਬਾਅਦ ਪਲਾਨ ਕਰਾਂਗੇ, ਬਾਰਿਸ਼ ਦਾ ਮੌਸਮ ਹੋਲੇ ਅਸੀਂ ਇੱਥੇ ਵੀ ਟਰੀ ਪਲਾਂਟੇਸ਼ਨ ਕਰਨ ਜਾ ਰਹੇ ਹਾਂ। ਐਨਵਾਇਰਮੈਂਟ ਦੇ ਮੰਥ ਦੇ ਵਿੱਚ ਅਸੀਂ ਮੈਕਸਿਮਮ ਬੂਟੇ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੱਕ ਆਈਐਮਏ ਪ੍ਰੈਜ਼ੀਡੈਂਟ ਨੇ ਸਾਡੇ ਉਹਨਾਂ ਅ, ਲਖਵੀਰ ਸਿੰਘ ਜੀ, ਉਹਨਾਂ ਦੇ ਅੰਡਰ ਵੀ ਅਸੀਂ ਇੱਕ ਐਨਵਾਇਰਮੈਂਟ ਦੇ ਅੰਡਰ ਸਾਰੇ ਅ, ਕਰ ਰਹੇ ਹਾਂ ਬੂਟੇ ਲਗਾਉਣ ਦਾ ਪ੍ਰੋਗਰਾਮ, ਜੋ ਅਸੀਂ ਲਾਇਨਸ ਕਲੱਬ ਬਟਾਲਾ ਸੇਵਾ ਦੇ ਨਾਲ ਅਟੈਚ ਹੋ ਕੇ ਸਾਰੇ ਇਕੱਠੇ ਕੰਮ ਕਰਾਂਗੇ।
ਸੋ ਪ੍ਰਧਾਨ ਜੀ, ਇਸ ਤੋਂ ਪਹਿਲਾਂ ਹੁਣ ਸ਼ੁਰੂਆਤ ਕੀਤੀ ਗਈ ਸਾਲ ਦੀ, ਇਸ ਤੋਂ ਪਹਿਲਾਂ ਜਿਹੜੇ ਕਾਰਜ ਕੀਤੇ ਗਏ ਨੇ, ਕਿਉਂਕਿ ਚੌਵੀ ਘੰਟੇ ਜਿਹੜੀ ਸੇਵਾ ਦੇ ਵਿੱਚ ਤੁਹਾਡੇ ਮੈਂਬਰ ਜਿਹੜੇ ਰਹਿੰਦੇ ਨੇ, ਉਸ ਤੋਂ ਪਹਿਲਾਂ ਕਿਹੜੇ ਕਾਰਜ ਕੀਤੇ ਗਏ ਨੇ ਤੇ ਹੁਣ ਨਵੀਂ ਸ਼ੁਰੂਆਤ ਕਿਹੜੀ ਕਰਨ ਜਾ ਰਹੇ ਹੋ?
ਕਾਰਿਆ ਤੇ ਰੈਗੂਲਰ ਜੀ ਕੋਈ ਕੁਝ ਨਾ ਕੁਝ ਕਰਦੇ ਰਹਿੰਦੇ ਹਾਂ ਤੇ ਉਹਦੀ ਗਿਣਤੀ ਅਸੀਂ ਨਹੀਂ ਅ, ਕਰਦੇ ਤੇ ਕੰਮ ਤੇ ਸਾਡਾ ਆਪੇ ਬੋਲਦਾ ਤੇ ਅਸੀਂ ਕੋਈ ਵੀ ਨੀਡੀ ਆਉਂਦਾ ਸੀ, ਉਹਦੀ ਮਦਦ ਕਰਨ ਵਾਸਤੇ ਹਰ ਵੇਲੇ ਤਿਆਰ ਰਹਿੰਦੇ ਹਾਂ ਤੇ ਸਾਡੇ ਮੈਂਬਰਾਂ ਦਾ ਸਹਿਯੋਗ ਹਰ ਵੇਲੇ ਸਾਡੇ ਨਾਲ ਰਹਿੰਦਾ ਹੈ।
ਜੀ।
ਜਿੱਦਾਂ ਵੀ ਸਾਨੂੰ ਕੋਈ ਸੁਸਾਇਟੀ ਦੇ ਵਿੱਚ ਕੋਈ ਵੀ ਕੰਮ ਸਾਨੂੰ ਲੱਗੇ ਕਿ ਇਹ ਇਹ 'ਚ ਜ਼ਰੂਰਤ ਹੈ, ਅਸੀਂ ਉਹ 'ਚ ਸਾਰੇ ਜਣੇ ਸਾਥ ਦਿੰਦੇ ਹਾਂ।
ਸੋ ਪਾਰਕ ਦੀ ਇੱਕ ਗੱਲ ਕੀਤੀ ਕਿ ਪਾਰਕ ਜਿਹੜੀ ਇਹ ਕਰਨ ਜਾ ਰਹੇ ਆ, ਕਿੰਨਾ ਕੁ ਬਜਟ ਉਹਦਾ, ਕਿੰਨੇ ਪੈਸੇ ਲੱਗਣਗੇ ਉਹਦੇ?
ਤਿੰਨ ਤੋਂ ਚਾਰ ਲੱਖ ਰੁਪਏ ਬਜਟ ਹੈ I think, ਬਾਕੀ ਬਾਕੀ ਜੋ ਵੀ ਲੱਗੇਗਾ ਅਸੀਂ ਘੱਟ ਤੋਂ ਘੱਟ ਹੀ ਖਰਚ ਕਰਦੇ ਹਾਂ।
ਜੀ, ਸੋ ਗੱਲਬਾਤ ਕਰਦੇ ਆ, ਹੋਰ ਵੀ ਮੈਂਬਰ ਮੌਜੂਦ ਨੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੈਂ lion V K Sehgal, charter president, Lion Club Batala Seva Sapphire।
ਜੀ।
ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਲਾਇਨਿਸਟਿਕ ਈਅਰ ਜਿਹੜਾ ਪਹਿਲੀ ਜੁਲਾਈ ਤੋਂ ਸ਼ੁਰੂ ਹੋ ਕੇ ਤੀਹ ਜੂਨ ਤੱਕ ਪੰਜੀ ਤੱਕ ਚੱਲੇਗਾ, ਅੱਜ ਅਸੀਂ ਆਪਣੇ ਕਲੱਬ ਦੇ ਪ੍ਰਧਾਨ, ਜੋ ਕਿ ਤੀਸਰੀ ਵਾਰ ਸਾਡੇ ਕਲੱਬ ਦੇ ਪ੍ਰਧਾਨ ਬਣੇ ਨੇ, ਐਮ ਜੇ ਐਫ ਲਾਇਨ ਰਜੀਵ ਵਿਰਕ ਦੀ ਪ੍ਰਧਾਨਗੀ 'ਚ ਸਾਡੇ ਸਾਰੇ ਹੀ ਮੈਂਬਰ ਆ ਕੇ ਸ਼੍ਰੀ ਅਚਲੇਸ਼ਵਰ ਧਾਮ ਔਰ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਅਸੀਂ ਭਗਵਾਨ ਸ਼੍ਰੀ ਸ਼ਿਵ ਸ਼ੰਕਰ ਭੋਲੇਨਾਥ ਦੀ ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਕੋਲੋਂ ਆਸ਼ੀਰਵਾਦ ਲੈ ਕੇ ਨਵੇਂ ਸਾਲ ਦੀ ਸ਼ੁਰੂ ਸ਼ੁਰੂਆਤ ਕਰਨ ਜਾ ਰਹੇ ਹਾਂ। ਔਰ ਸਾਡੀ ਪ੍ਰਭੂ ਦੇ ਅੱਗੇ ਇਹੋ ਹੀ ਪ੍ਰਾਰਥਨਾ ਹੈ ਕਿ ਸਾਡੀ ਜਿਹੜੀ ਕਲੱਬ ਹੈ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਅਸੀਂ ਸਾਡੀ ਕਲੱਬ ਚੌਵੀ ਬਾਈ ਸੱਤ ਪੂਰਾ ਸਾਲ ਇਸੇ ਤਰ੍ਹਾਂ ਹੀ ਮਾਨਵਤਾ ਦੀ ਸੇਵਾ ਲਈ ਕੰਮ ਕਰਦੇ ਰਹਿੰਦੇ ਨੇ। ਸਾਡੇ ਪ੍ਰਧਾਨ ਜੀ ਨੇ ਇੱਕ ਸਿਵਲ ਹਸਪੀਟਲ ਦੇ ਵਿੱਚ ਪਾਰਕ ਅਡਾਪਟ ਕੀਤਾ ਹੈ, ਉਹਦੀ ਵੀ ਅਸੀਂ ਗਰੀਨਰੀ ਵਾਸਤੇ ਕਰ ਰਹੇ ਹਾਂ। ਔਰ ਇੱਕ ਪ੍ਰੋਜੈਕਟ ਸਾਡਾ Green and Clean City Batala, ਜੋ ਕਿ ਨਵਾਂ ਹੀ ਬਣਿਆ ਪ੍ਰੋਗਰਾਮ, ਉਹਦੇ ਵਿੱਚ ਅਸੀਂ ਟਰੀ ਪਲਾਂਟੇਸ਼ਨ ਜਾਂ ਹੋਰ ਵੀ ਜੋ ਸ਼ਹਿਰ ਦੀ ਬਿਹਤਰੀ ਲਈ ਔਰ ਗਰੀਨਰੀ ਦੇ ਲਈ ਆਪਣੇ ਸ਼ਹਿਰ ਦੀ ਕਰਾਂਗੇ, ਉਹ ਸਾਰੇ ਸਾਡੇ ਮੈਂਬਰ ਰਲ ਕੇ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਸਾਰੇ ਅਸੀਂ ਕੰਮ ਕਰਾਂਗੇ। ਔਰ ਇਸ ਦੇ ਨਾਲ ਹੀ ਜਿਹੜਾ ਸਾਡਾ ਇੱਕ regular programme Food for Hunger ਦੇ ਤਹਿਤ ਆਟਾ ਡਿਸਟ੍ਰੀਬਿਊਸ਼ਨ ਜੁਲਾਈ ਦੋ ਹਜ਼ਾਰ ਵੀਹ ਤੋਂ ਚੱਲ ਰਿਹਾ, ਉਹ ਰੈਗੂਲਰ ਚੱਲ ਰਿਹਾ ਔਰ ਉਹਦੀ ਅਸੀਂ ਗੋਲਡਨ ਜੁਬਲੀ ਨੈਕਸਟ ਮੰਥ ਅਠਾਰਾਂ ਅਗਸਤ ਨੂੰ ਬਟਾਲਾ ਦੇ ਵਿੱਚ ਕਮਿਊਨਿਟੀ ਹਾਲ ਅਸੀਂ ਬੁੱਕ ਕਰਾਇਆ, ਉੱਥੇ ਕਰਾਂਗੇ। ਉਹ ਵੀ ਇੱਕ ਸਾਡਾ ਬਹੁਤ ਹੀ ਵੱਡਾ ਪ੍ਰੋਗਰਾਮ ਹੋਏਗਾ। ਔਰ ਇਸ ਤੋਂ ਇਲਾਵਾ ਸਾਡੀ ਕਲੱਬ ਸਮੇਂ-ਸਮੇਂ ਸਿਰ ਜਿਸ ਕਿਸੇ ਦੇ ਜਿੱਦਾਂ ਗੌਰਮੈਂਟ ਗਰਲ ਸਕੂਲ ਕਿਲ੍ਹਾ ਮੰਡੀ ਹੈ, ਉਹਨਾਂ ਨੂੰ ਅਸੀਂ ਠੰਡੇ ਪਾਣੀ ਦੀ ਮਸ਼ੀਨ ਦਿੱਤੀ ਹੈ। ਕੈਂਪ ਦੇ ਵਿੱਚ ਵੀ ਠੰਡੇ ਪਾਣੀ ਦੀ ਮਸ਼ੀਨ ਔਰ ਬੱਚਿਆਂ ਦੇ ਵਾਸਤੇ ਬੈਂਚ ਦਿੱਤੇ, ਆਰ ਓ ਵਗੈਰਾ ਦਿੱਤਾ ਹੈ। ਇਸ ਤਰ੍ਹਾਂ ਹੀ ਜਿਸ ਤਰ੍ਹਾਂ ਵੀ ਕਿਸੇ ਦੀ ਕੋਈ ਜ਼ਰੂਰਤ ਹੁੰਦੀ ਹੈ, ਸਾਡੀ ਕਲੱਬ ਆਪਸ 'ਚ ਬਹਿ ਕੇ ਸਲਾਹ ਮਸ਼ਵਰਾ ਕਰਕੇ ਔਰ ਉਹਨਾਂ ਮਾਨਵਤਾ ਦੀ ਸੇਵਾ ਲਈ ਇਹ ਅਸੀਂ ਕੰਮ ਕਰਦੇ ਰਹਿੰਦੇ ਹਾਂ। ਔਰ ਸਾਡੀ ਪ੍ਰਾ ਪ੍ਰਭੂ ਦੇ ਅੱਗੇ ਪ੍ਰਾਰਥਨਾ ਹੈ ਕਿ ਸਾਡਾ ਸ਼ਹਿਰ ਜਿਹੜਾ ਸ਼ਾਂਤੀਪੂਰਵਕ ਇਸੇ ਤਰ੍ਹਾਂ ਤਰੱਕੀਆਂ ਕਰਦਾ ਰਹੇ ਔਰ ਮਾਨਵਤਾ ਦੀ ਸੇਵਾ 'ਚ ਆਪਸ ਵਿੱਚ ਸਾਡਾ ਪ੍ਰੇਮ ਔਰ ਭਾਈਚਾਰਾ ਬਣਿਆ ਰਹੇ।
ਜੀ, ਇਹ ਚੌਵੀ ਘੰਟੇ ਦੀ ਇਹ ਸੇਵਾ ਚੱਲਦੀ ਰਹਿੰਦੀ ਹੈ ਤੁਹਾਡੀ ਸਾਰੇ ਮੈਂਬਰਾਂ ਦੀ। ਮੈਂ ਦੇਖਦਾ ਕਿ ਬੜੇ ਕਾਰਜ ਕੀਤੇ ਗਏ ਨੇ ਬਟਾਲਾ ਸ਼ਹਿਰ ਦੇ ਵਿੱਚ। ਜੇ ਕਿਸੇ ਨੂੰ ਲੋੜ ਪੈਂਦੀ ਹੈ ਤੇ ਤੁਹਾਡੇ ਮੈਂਬਰ ਜਿਹੜੇ ਨੇ ਫਟ ਉੱਥੇ ਪਹੁੰਚ ਜਾਂਦੇ ਨੇ, ਚੌਵੀ ਘੰਟੇ ਸੇਵਾ ਚੱਲਦੀ ਰਹਿੰਦੀ ਹੈ।
ਦੇਖੋ ਜੀ, ਜਿਹੜੀ ਸਾਡੀ ਲਾਇਨ ਕਲੱਬ ਇੰਟਰਨੈਸ਼ਨਲ ਹੈ, ਇਹ ਚੌਵੀ ਬਾਈ ਸੱਤ ਚੱਲਦੀ ਹੈ। ਜੇ ਅੱਜ ਅਸੀਂ ਇੱਧਰ ਹੁਣ ਦਿਨ ਹੈ ਤੇ ਯੂਰਪ ਕੰਟਰੀ 'ਚ ਰਾਤ ਹੈ, ਜਦੋਂ ਇੱਥੇ ਰਾਤ ਹੋਏਗੀ ਤਾਂ ਉੱਧਰ ਦਿਨ ਹੋਏਗਾ। ਔਰ ਇਹ ਜਿਹੜੀ ਇੰਟਰਨੈਸ਼ਨਲ ਬਾਡੀ ਹੈ, ਇਹ ਰੈਗੂਲਰ ਚੌਵੀ ਬਾਈ ਸੱਤ, ਜਿੱਦਾਂ ਮੈਂ ਪਹਿਲਾਂ ਵੀ ਕਿਹਾ, ਇਹ ਕੰਮ ਕਰਦੀ ਰਹਿੰਦੀ ਹੈ ਔਰ ਮਾਨਵਤਾ ਦੀ ਸੇਵਾ ਲਈ ਜਿੱਦਾਂ ਦਾ ਵੀ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਹੈ, ਸਮੇਂ-ਸਮੇਂ ਦੇ ਮੁਤਾਬਕ ਉਹ ਸਾਰੇ ਪ੍ਰੋਗਰਾਮ ਸਾਡੇ ਚੱਲਦੇ ਰਹਿੰਦੇ ਨੇ, ਥਰੂ ਆਊਟ ਵਰਲਡ ਚੱਲਦੇ ਰਹਿੰਦੇ ਨੇ। ਇਸ ਕਰਕੇ ਇਹ ਜਿਹੜੀ ਸਾਡੀ ਲਾਇਨ ਕਲੱਬ ਇੰਟਰਨੈਸ਼ਨਲ ਹੈ, ਇੱਕ ਬੜੀ ਵੱਡੀ ਸੰਸਥਾ ਹੈ ਤੇ ਇਹਦੇ ਦੋ ਸੌ ਪੰਜਾਹ ਕੰਟਰੀ ਦੇ ਵਿੱਚ ਉਹ ਪੰਦਰਾਂ ਲੱਖ ਦੇ ਮੈਂਬਰ ਦੇ ਨਾਲ ਇਹ ਸਾਡੀ ਜਿਹੜੀ ਕਲੱਬ ਇਹ ਸੇਵਾ ਕਰਦੀ ਹੈ।
ਸੋ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਇੰਟਰਨੈਸ਼ਨਲ ਜਿਹੜੀ ਹੈ ਸਾਡੀ ਕਲੱਬ ਹੈ ਤੇ ਸਾਰੇ ਪਾਸੇ ਐਦਾਂ ਹੀ ਸੇਵਾ ਚੱਲਦੀ ਰਹਿੰਦੀ ਤੇ ਬਟਾਲਾ ਦੇ ਵਿੱਚ ਵੀ ਬੜੇ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਨੇ ਕਾਰਜ ਚੱਲਦੇ ਪਏ ਨੇ ਤੇ ਹੁਣ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਉਹਨਾਂ ਨੇ ਕਿਹਾ ਕਿ ਚੌਵੀ ਘੰਟੇ ਜਿਹੜੇ ਸਾਡੇ ਮੈਂਬਰ ਨੇ ਉਹ ਲੋਕਾਂ ਦੀ ਸੇਵਾ ਵਾਸਤੇ ਹਾਜ਼ਰ ਰਹਿੰਦੇ ਨੇ। ਸੋ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਬੜੀਆਂ ਅਹ, ਸੇਵਾਵਾਂ ਕਰਦੇ ਨੇ, ਬਹੁਤ ਵਧੀਆ ਇਹਨਾਂ ਦਾ ਜਿਹੜਾ ਅਹ, ਮੈਂਬਰਾਂ ਦਾ ਸੁਭਾਅ ਹੈ ਤੇ ਲੋਕਾਂ ਦੀ ਸੇਵਾ ਵਿੱਚ ਚੌਵੀ ਘੰਟੇ ਲੱਗੇ ਰਹਿੰਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।